ਆਪਣੇ YouTube channel ਤੇ ਸਾਰੇ ਵੀਰਾਂ ਦਾ ਸਵਾਗਤ ਆ, ਬਲਕਾਰ ਸਿੰਘ ਗਿੱਲ ਖੇਤੀਬਾੜੀ। ਤੇ ਵੀਰੋ, ਵੀਡੀਓ ਵੇਖਿਆ ਕਰੋ ਸਾਰੀ ਤੇ ਲਾਇਕ ਤੇ ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਵੀ ਕਰੋ, ਤੇ ਜਿਹੜੇ ਨਵੇਂ ਵੀਰ ਆਉਂਦੇ ਆ ਸਬਸਕ੍ਰਾਈਬ ਕਰ ਲਿਆ ਕਰੋ। ਵੇਖੋ ਘੋੜੇ, ਅੱਜ ਤੁਹਾਨੂੰ ਵਿਖਾਉਣੇ ਆ ਘੋੜੇ ਬਾਬਿਆਂ ਦੇ, ਨਾਲੇ ਬਾਬਿਆਂ ਨਾਲ ਕਰਾਵਾਂਗੇ ਗੱਲਬਾਤ, ਨਾਲੇ ਤੁਹਾਨੂੰ ਮੁੰਡਿਆਂ ਦਾ ਵਿਖਾਵਾਂਗੇ ਮੈਚ। ਬਹੁਤ ਸੁੰਦਰ ਵਛੇਰੀ, ਵੇਖੋ ਵੇਖੋ। ਆਪਣਾ ਫਤਾਂ ਦਾ ਮੈਨੂੰ ਵੀ ਡੈਡੀ ਘੋੜਾ ਲੈ ਕੇ ਦੇ, ਮੈਂ ਕਿਹਾ ਲੈ ਦੂੰਗਾ ਤੈਨੂੰ। ਆਹ ਵੇਖੋ ਬਾਈ, ਤੁਹਾਨੂੰ ਬਹੁਤ ਹੀ ਸ਼ਾਨਦਾਰ ਤੇ ਸੁੰਦਰ ਘੋੜਾ ਵਿਖਾਉਣਾ। ਵੇਖੋ ਜੁੜੇ ਕੰਨ, ਵੇਖੋ ਕਿੱਡਾ ਸੋਹਣਾ। ਪੁਰਾਣਾ ਪੁਰਾਣਾ ਖਿਡਾਰੀ ਆ ਹੀ ਤੁਹਾਡੇ ਨਾਲ, ਪੁਰਾਣਾ ਖਿਡਾਰੀ ਬਹੁਤ ਇਹਨੇ।
ਕਿੰਨੇ ਹੋ ਗਏ?
ਉਦੋਂ ਤੁਸੀਂ ਤਾਂ ਜਮਾਂ ਨਿੱਕੇ ਨਿੱਕੇ ਹੁੰਦੇ ਸੀ ਜਦੋਂ ਇਹ ਪੂਰਾ ਖੇਡਦਾ ਰਿਹਾ।
ਭੈਣ ਚੋ ਬਾਬਾ ਖੇਡਦਾ ਰਿਹਾ।
ਵੇਖੋ ਵੇਖੋ ਬਾਈ ਮੁੰਡਿਆਂ ਦੇ ਮੈਚ। ਅੱਜ ਪੰਜ ਪੰਜ ਸੌ ਦੀ ਸ਼ਰਤ ਲਾਈ ਹੈ ਨਗਦੋ ਨਗਦੀ ਮੁੰਡਿਆਂ ਨੇ।
ਤੇਰੇ ਤੇ ਆਈ ਬਾਲ।
ਵੇਖ ਵੇਖੋ ਵੇਖੋ ਵੇਖੋ,
ਅੜਦੇ ਓ ਯਾਰ, ਆਪ ਜਾ ਕੇ ਫੇਰ।
ਆਹ ਕੰਮ ਮਾੜਾ ਯਾਰ, ਇਹ ਨਹੀਂ ਬਾਈ।
ਬਾਲ ਨਹੀਂ ਆਈ ਬਾਲਾ।
ਵੇਖੋ ਮੁੰਡਿਆਂ ਦਾ ਮੈਚ, ਟਾਹਲੀ ਤੇ ਟੰਗਤੀ ਸੀ ਬਾਈ ਬਾਲ।
ਆਈ ਬੜੇ ਚਿਰ ਤੋਂ। ਮਜ਼ਾਕ ਨਹੀਂ, ਪਤਾ ਕੀ ਗੱਲ ਆ, ਤੁਸੀਂ ਇੱਥੇ ਖੜ ਆਏ ਜਿਵੇਂ ਮਗਰ ਨਹੀਂ ਹੁੰਦੀ।
ਸੈਂਡ ਬਾਲ ਦੀ ਸਹੀ ਉੱਤੋਂ ਮਾਰੀ
ਉਹ ਬਾਈ ਨਹੀਂ ਗਾਂਹ ਨੂੰ ਆਉਣਾ।
ਲੱਭੀ ਫੀਤਾ ਬੰਨ।
ਨਹੀਂ ਮੈਂ ਪਾਪ
ਵੇਖੋ ਵੇਖੋ,
ਬਾਲ ਇੱਥੇ ਹੀ ਮਾਰਦਾ।
ਅੱਜ ਅੜਫਾਸ ਵਾਲਾ ਮੈਚ ਆ ਬਾਈ ਇਹਨਾਂ ਦਾ ਪੂਰਾ। ਬਾਹਲੀ ਫੋਮ ਚ ਮਾਰਦਾ ਇੱਕ ਤਾਂ।
ਦੋ ਕੁ ਵਾਰ ਲਈ ਯਾਰ ਸੈਜੂ ਨੂੰ ਲਾਇਆ ਤਾਂ ਸੀ ਉੱਥੇ।
ਆਹ ਸਾਡਾ ਖਿਡਾਰੀ ਥੋੜਾ ਕੰਨ ਮਾਈ ਖੇਡ ਨਹੀਂ ਰਿਹਾ। ਕੀ ਗੱਲ ਆ ਬਈ, ਖੇਡਦਾ ਨਹੀਂ? ਖੇਡਦਾ ਨਹੀਂ, ਬੁਖਾਰ ਹੋਇਆ ਪਿਆ।
ਆ ਰੌਲੀ ਆ ਗਈ, ਫੋਟੋ ਕਰ ਲਓ ਜਲਦੀ ਜਲਦੀ, ਕਿਤੇ ਢਾਹ ਦੇ।
ਜੋ ਤਰ ਮੈਂ ਕਹਿੰਦਾ ਆਊਟ ਤਾਂ ਆਊਟ।
ਰਾਹੁਲ, ਮੈਂ ਤਾਂ ਭਰਾ ਫੋਟੋ ਤੋਂ ਭੱਜ ਲਈ ਦਵਾ ਦਾ ਵੀ ਮੋਬਾਈਲ ਲਿਆ।
ਨਹੀਂ ਨਹੀਂ ਯਾਰ, ਆਪਾਂ ਜਿਹੜੇ ਸਹੀ ਹੋਇਆ ਆਪਾਂ ਸਹੀ ਦੇਵਾਂਗੇ।
ਮਾੜੇ ਜ਼ੋਰ ਨਾ ਮਾਰਿਆ ਕਰ ਖਾਂ ਓਏ ਤੂੰ।
ਅੱਗੇ ਰੱਖ ਕੇ ਰਸੇ ਜੂ।
ਆ ਤਾਂ ਆਉਣਾ
ਆਉਣਾ ਏ ਆਉਣਾ।
ਬੁੜਕਦਾ ਲੋ ਸਸਤੀਓ ਲੈ ਜੋ ਹਰਾਮ ਤੇ ਆ ਜਾਂਦੇ।
ਆਊਟ ਆਉਣ ਤਾਂ ਕਰ ਦਿੰਨੇ ਆ। ਮਾਰੀ ਨਾ ਜਦੋਂ ਚਾਚੇ ਜਗਮੀਤ ਨੇ ਜਦੋਂ ਠੋਕੀ, ਤੁਹਾਡੇ ਤੋਂ ਚੱਕੀ ਨਹੀਂ ਜਾਣੀ।
ਮਗਰ ਹੀ ਖੇਡੂੰਗਾ ਬਾਈ, ਨਹੀਂ ਹੁੰਦਾ ਕਰਾਂਗੇ ਮੇਰੇ ਨਾਲ ਟੁੱਟ ਭਰਾ।
ਲੈ
ਆ ਆ ਕਰਾ ਦੇ ਮਗਰ।
ਦਸ ਪੰਜ ਦਸ ਪੰਜ। ਵੈਰੀ ਗੁੱਡ ਗੋਰੇ, ਬਹੁਤ ਸੋਹਣਾ।
ਆ ਚੱਕ ਚੱਕ, ਬਹੁਤ ਵੈਰੀ ਗੁੱਡ। ਤੂੰ ਮਾੜਾ ਜਿਹਾ ਬਾਈ ਬਣਾ ਚੱਕ ਨਾ।
ਗਿਆਰਾਂ ਪੰਜ ਹੋ ਗਏ ਲੱਭੀ।
ਕਿਹੜੀ ਬਾਲ ਸੀ ਇਹ? ਬਿਮਾਰੀ ਵਾਲੀ ਬਾਲ ਪਾਰ ਬਾਲ ਪਾਰ ਹੈ ਤੂੰ ਚੱਕ।
ਜਮਾਂ ਸੁੱਤਾ ਪਿਆ ਸੌਰਾ। ਸਾਰੇ ਵੀਰਾਂ ਦਾ ਧੰਨਵਾਦ ਬਾਈ।